ਪ੍ਰਚਾਰ ਦੇ ਲਹਿਰ ਦੇ ਤਹਿਤ ਮੈਂ ਚਾਹੁੰਨਾ ਮੈਂ ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆਇਦਰ ਡਾਕਟਰ ਸ਼ਿਵ ਸਿੰਘ ਹੋਣੀ ਆ ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕਤਰਤਾ ਸਦਣੀ ਹੈ ਕੇਸ ਮਸਲੇ ਤੇ ਸਦਣੀ ਆ ਦੂਜੀ ਅਸੀਂ ਸਦਣੀ ਆ ਫਿਲਮਾਂ ਦੇ ਮਸਲੇ ਤੇ ਵੱਖ-ਵੱਖ ਵਿਦਵਾਨ ਸਦਣੇ ਆ ਉਹਨਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ ਕਿਉਂਕਿ ਬਹੁਤ ਸਾਰੇ ਕੰਮ ਸਿੱਖਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ ਮੈਂ ਵੀ ਇੱਕ ਸਿੱਖ ਪ੍ਰਚਾਰ ਦਾ ਜ਼ਰੀਆ ਬਣ ਸਕਦਾ ਦੇਖੋ ਪਰ ਉਹਦੀ ਉਹਦੀ ਕੀ ਰੂਪਰੇਖਾ ਹੋਵੇ ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ ਚਾਕੀ ਦਾ ਨਹੀਂ ਆ ਸਾਡੀਆਂ ਪਰੰਪਰਾਵਾਂ ਐਸਜੀ ਐਸਜੀ ਪੀਸੀ ਦੇ ਮਤੇ ਆ ਉਹਦੇ ਸਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕਤਰਤਾ ਸਿੱਖ ਵਿਦਵਾਨਾਂ ਦੇ ਨਾਲ ਸਿੱਖ ਜਥੇਬੰਦੀਆਂ ਨਾਲ ਹੋਊਗੀ ਤੋ ਇਹ ਦੋਨੇ ਮਸਲੇ ਆ ਮਾ ਪਰ ਸਭ ਤੋਂ ਅਹਿਮ ਆ ਧਰਮ ਪਰਿਵਰਤਨ ਦਾ ਮਸਲਾ ਉਹਦੇ ਲਈ ਅਸੀਂ ਚਾਹੁੰਦੇ ਆ ਵੀ ਸਾਰੇ ਸਹਿਯੋਗ ਕਰਨ ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਆ ਉਹ ਵੇਖੇ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਹੈ ਕਿੱਥੇ ਜਾ ਰਹੇ ਆ ਉਹ ਵੇਖੋ ਵੈਸੇ ਤੇ ਮੈਂ ਪਹਿਲਾਂ ਵੀ ਕਹਿੰਨਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ ਪਰ ਲਾਲਚ ਦੇ ਕੇ ਜੇ ਕੋਈ ਅੱਜ ਇਧਰ ਜਾ ਰਿਹਾ ਕੱਲ ਉਧਰ ਚਲ ਜੂ ਉਧਰ ਨਿਝਟਣ ਦਾ ਤੇ ਹਾਲੇ ਹੋਈ ਆ ਦਸਵੰਦ ਹਰ ਸਿੱਖ ਦਸਵੰਦ ਕੱਢਦਾ ਹਰ ਪਿੰਡ ਦਾ ਬੰਦਾ ਆਪਣੇ ਪਿੰਡ ਦਾ ਦਸਵੰਦ ਪਿੰਡ ਚ ਲਾਵੇ ਜਿਹੜਾ ਕੋਈ ਗਰੀਬ ਸਿੱਖ ਆ ਜਾਂ ਗਰੀਬ ਧੀ ਆ ਧੀ ਦੇ ਵਿਆਹ ਤੇ ਗਰੀਬ ਸਿੱਖ ਦੇ ਬੱਚੇ ਤੇ ਪੜ੍ਹਾਈ ਤੇ ਖਰਚਾ ਕਰਦੇ ਤੇ ਕੋਈ ਕੋਈ ਨਹੀਂ ਆ ਸਿੱਖਾਂ ਦੇ ਕੋਲ ਮਾਇਆ ਦੀ ਕਮੀ ਥੋੜਾ ਤੁਸੀਂ ਸਾਰੇ ਮਿਲ ਜੁੜ ਕਰਨ ਦੀ ਗੱਲ ਕੀਤੀ ਪਰ ਮੈਂ ਰਣਜੀਤ ਸਿੰਘ ਢੰਡਰੀਆਂ ਵਾਲਾ ਔਰ ਟਕਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ 36 ਦਾ ਅੰਕੜਾ ਤੁਹਾਨੂੰ ਲੱਗਦਾ ਕਿ ਉਹ ਨਹੀਂ ਨਹੀਂ ਜੀ ਕੋਈ ਕੋਈ 36 ਦਾ ਅੰਕੜਾ ਨਹੀਂ ਟਕਸਾਲ ਵੀ ਸਾਡੀ ਆ ਤੇ ਉਹ ਵੀ ਸਾਡੇ ਆ ਜੋ ਅਕਸਰ ਡੱਗ ਰਿਹਾ ਨਾਲ ਸਿੱਖ ਇਤਿਹਾਸਾਂ ਛੇੜ ਸਟਾਰਟ ਕਰਦੇ ਜੋ ਸ਼ਬਦਾਵਲੀ ਵਰਤੀ ਜਾਂਦੀ ਉਹਨਾਂ ਵੱਲੋਂ ਉਧਰੋਂ ਲੈ ਕੇ ਬੜਾ ਰੋਸ ਹੈ ਸਿੱਖਾਂ ਨੂੰ ਮੈਂ ਦੇਖੋ ਕਹਿ ਰਹਿਣਾ ਜੀ ਵੀ ਉਹ ਪੰਥ ਕਰਵੈਤਾ ਪਰੰਪਰਾਵਾਂ ਸਿੱਖ ਮਰਿਆਦਾ ਉਹਦੇ ਦਾਇਰੇ ਚ ਪਹਿਲਾਂ ਵੀ ਚੱਲਦੇ ਹੁੰਦੇ ਔਰ ਉਹ ਚੱਲ ਪੈਣਗੇ ਸਿਆਣੇ ਨੇ ਉਹ ਪਿਛੇ ਜੋ ਜੋ ਪਿਛੇ ਹੋ ਗਿਆ ਉਹਨੂੰ ਤੇ ਆ ਮੋੜ ਨਹੀਂ ਸਕਦਾ ਕੋਈ ਪਰ ਇਹਦਾ ਮਤਲਬ ਇਹ ਤੇ ਨਹੀਂ ਹੁੰਦਾ ਵੀ ਆਪਾਂ ਅੱਗੇ ਇਕੱਠੇ ਹੋਗੇ ਨਹੀਂ ਚੱਲ ਸਕਦੇ ਚੱਲ ਸਕਦੇ ਆਪਾਂ ਸਿੱਖ ਹੀ ਆ ਸਾਰੇ ਕੋਈ ਕੀ ਹੈਗਾ ਦੂਜੀ ਗੱਲ ਕੋਈ ਛਤੀ ਦਾ ਅੰਕੜਾ ਨਹੀਂ ਆ ਮੈਂ ਬਾਬਾ ਹਰਨਾਮ ਸਿੰਘ ਖਾਲਸਾ ਹੀ ਹੋਣਾਂ ਦੀ ਇੰਟਰਵਿਊ ਸੁਣੀ ਆ ਜਿਹਦੇ ਵਿੱਚ ਉਹ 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 ਵੀ ਇਹੋ ਗੱਲ ਕਹਿ ਰਹੇ ਜੋ ਮੈਂ ਕਹਿ ਰਿਹਾ ਭਈ ਜੇ ਆਪਾਂ ਮਰਿਆਦਾ ਦੇ ਵਿੱਚ ਇਕੱਠੇ ਚੱਲੀਏ ਮਰਿਆਦਾ ਦੀ ਪਾਲਣਾ ਕਰੀਏ ਮੈਂ ਕਹਿੰਨਾ ਤਰਕ ਨਹੀਂ ਹੋਣਾ ਚਾਹੀਦਾ ਮੈਂ ਨਾ ਪਿਛਲੇ ਡੇਢ ਮਹੀਨੇ ਤੋਂ ਇਸ਼ਨਾਨ ਨਹੀਂ ਕੀਤਾ ਉੱਥੇ ਸਰੋਵਰ 'ਚ ਅੰਮ੍ਰਿਤ ਸਰੋਵਰ 'ਚ ਹੁਣ ਮੈਂ ਕੱਲ ਕੀਤਾ ਤੇ ਇਸ਼ਨਾਨ ਕਰਨ ਤੋਂ ਬਾਅਦ ਮੈਂ ਉੱਠਦਾ ਫਿਰਦਾ ਇਹ ਸਾਡੇ ਗੁਰੂ ਦੀ ਕਲਾ ਵਾ ਸਾਡੇ ਗੁਰੂ ਨੇ ਬਣਾਇਆ ਵਾ ਉਹਨੂੰ ਤੇ ਉਹ ਹੀ ਜਾਣ ਸਕਦਾ ਜਿਹੜਾ ਉਹਨੂੰ ਮਾਣੇ ਇਸ ਕਰਕੇ ਕੋਈ ਗੱਲ ਨਹੀਂ ਆ ਰਣਜੀਤ ਸਿੰਘ ਢੜਿੰਗਾ ਵਾਲੇ ਵੀ ਉਹ ਗੁਰਮਤਿ ਨੂੰ ਸਮਝਦੇ ਆ ਪੰਥ ਕਰਵੈਤਾ ਪਰੰਪਰਾਵਾਂ ਦਾ ਉਹਨਾਂ ਨੂੰ ਪਤਾ ਵਾ ਜਦੋਂ ਉਹਨਾਂ ਨੇ ਇਹੋ ਹੀ ਗੱਲ ਕਹਿਤੀ ਵੀ ਮੈਂ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅਮਰ ਸੰਚਾਰ ਕਰਾਊਂਗਾ ਤੇ ਪਿੱਛੇ ਤੇ ਬਜਦਾ ਹੀ ਕੁਛ ਨਹੀਂ ਆ ਜਾਣ ਕਾਲਤਖ ਸਾਹਿਬ ਆਪਣਾ ਮਸਲਾ ਸਪਸ਼ਟੀਕਰ ਲੈ ਕੇ ਪੰਜ ਸਿੰਘ ਸਹਿਬਾਨਾਂ ਦੀ ਕੱਤਰਤਾਜ ਵਿਚਾਰਿਆ ਜਾਊਗਾ ਮੈਂ ਮਹਿਸੂਸ ਕਰਦਾ ਵੀ ਹੁਣ ਇਹੋ ਜਿਹਾ ਇੱਕ ਮਾਹੌਲ ਬਣ ਗਿਆ ਵਾ ਸਾਰੀਆਂ ਸਿੱਖ ਜਥੇਬੰਦੀਆਂ ਚਾਹੁੰਦੀਆਂ ਵਾ ਵੀ ਆਪਾਂ ਇਸ ਮਸਲੇ ਦੇ ਉੱਤੇ ਇਕੱਠੇ ਹੋ ਜਾਈਏ ਤੇ ਹੋ ਜਾਣਾ ਚਾਹੀਦਾ ਕੋਈ ਗੱਲ ਨਹੀਂ ਹੈਗੀ ਕਿਸੇ ਇੱਕ ਦਾ ਕੱਲ ਅਮਰਪਾਲ ਦੇ ਪਰਿਵਾਰ ਨੇ ਤੁਹਾਡੇ ਨਾਲ ਬਲਾਕਾ ਕੀਤੀ ਐਮਐਸਏ ਨੂੰ ਜਿਹੜਾ ਐਕਸਟੈਂਡ ਕੀਤਾ ਗਿਆ ਉਹ ਤੋਂ ਤੁਸੀਂ ਕਿਹਾ ਮੈਂ ਤੇ ਕੱਲ ਆਪਣੀ ਇੱਕ ਸਟੇਟਮੈਂਟ ਜਾਰੀ ਕਰਤੀ ਆ ਮੈਂ ਇਹਦੀ ਕਰੜੀ ਨਿੰਦਾ ਕਰਦਾ ਜੇ ਇੱਕ ਚੁਣੇ ਹੋਏ ਐਮਪੀ ਦੇ ਨਾਲ ਇਹ ਸਲੂਕ ਹੋ ਸਕਦਾ ਤੇ ਫਿਰ ਦੂਜੇ ਦੇ ਬਾਰੇ ਕੀ ਹੋਊਗਾ ਦੂਜਾ ਜਦੋਂ ਤੇ ਅਸੀਂ ਕਹਿੰਨੇ ਵੀ ਬੇਅਦਬੀਆਂ ਰੋਕਣ ਲਈ ਕੋਈ ਵਿਸ਼ੇਸ਼ ਕਾਨੂੰਨ ਬਣਾ ਦੋ ਤੇ ਉੱਥੇ ਤੇ ਧਿਆਨ ਨਹੀਂ ਜਾਂਦਾ ਪਰ ਜਦੋਂ ਸਿੱਖਾਂ ਨੂੰ ਦੱਬਣ ਦੀ ਗੱਲ ਆਉਂਦੀ ਆ ਤੇ ਕਾਨੂੰਨ ਦੀ ਦੁਰਵਰਤੋਂ ਕਰਦੇ ਆ ਉਹ ਫਿਰ ਉਹਨਾਂ ਦੀ ਐਨਐਸਏ ਸਾਲ ਫਿਰ 2 ਸਾਲ ਫਿਰ 3 ਸਾਲ ਇਹ ਠੀਕ ਨਹੀਂ ਆ ਇਹ ਮੈਂ ਇਹ ਗੱਲ ਦਾ ਵੀ ਧਰਨੀ ਆ ਕਿ ਪਿਛਲੇ ਕੁਝ ਸਮੇਂ ਤੇ ਜਿਹੜੀਆਂ ਕੁਝ ਭਰਾ ਮਾਰੂ ਕਾਰਵਾਈਆਂ ਹੋਈਆਂ ਉਨੇ ਕੌਮ ਦਾ ਨੁਕਸਾਨ ਕੀਤਾ ਫਾਇਦਾ ਪੰਥ ਵਿਰੋਧੀਆਂ ਨੂੰ ਹੋਇਆ ਪਰ ਸਰਕਾਰ ਜਿਹੜੇ ਤਰੀਕੇ ਦੇ ਨਾਲ ਐਨਐਸਏ ਵਧਾ ਰਹੀ ਆ ਇਹ ਗਲਤ ਆ ਕਾਨੂੰਨ ਸਭ ਲਈ ਇੱਕੋ ਜਿਹਾ ਤੇ ਬਰਾਬਰ ਹੋਣੇ ਚਾਹੀਦੇ ਆ ਕਾਨੂੰਨ ਜਿਹੜੇ ਐਦਾਂ ਨਹੀਂ ਹੋਣੇ ਚਾਹੀਦੇ ਕਿਸੇ ਲਈ ਕੋਸ਼ਿਸ਼ ਤੇ ਕਿਸੇ ਲਈ ਕੋਸ਼ਿਸ਼ ਕਰਕੇ ਮੈਂ ਕਹਿਣਾ ਵੀ ਸਰਕਾਰ ਨੂੰ ਐਨਐਸਏ ਦੋਰੇ ਨਹੀਂ ਵਧਾਉਣੀ ਚਾਹੀਦੀ ਜੋ ਕਾਨੂੰਨ ਦੇ ਤਹਿਤ ਹੋਣਾ ਚਾਹੀਦਾ ਕਾਨੂੰਨ ਤੋਂ ਬਾਹਰ ਕੁਝ ਨਹੀਂ ਹੋਣਾ ਚਾਹੀਦਾ